Mahashivratri ਨੂੰ ਲੈ ਕੇ ਮਹਾਸ਼ੰਕਰ ਮੰਦਿਰ ਪੰਜ ਪੀਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਵਯ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਡੇ ਨਾਲ ਰਾਜੂ ਪ੍ਰਧਾਨ ਜੀ, ਆਪਾਂ ਗੱਲਬਾਤ। ਰਾਜੂ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੈ ਸ਼ੰਕਰ ਮੰਦਿਰ ਵੱਲੋਂ ਬੜੀ ਧੂਮਧਾਮ ਨਾਲ ਕਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਜੈ ਸ਼ੰਕਰ ਬਾਜ਼ਾਰ ਪੰਜ ਪੀਰ ਐਸੋਸੀਏਸ਼ਨ, ਸਾਰੀ ਮੀਡੀਆ, ਜਿੰਨੀ ਮੇਰੀ ਭਰਾ, ਜਿੰਨੇ ਵੀ ਸੇਵਾਦਾਰ ਲੱਗੇ ਹੋਏ ਨੇ ਸ਼ੋਭਾ ਯਾਤਰਾ ਦੀ ਰਿਕਵਰੀ ਕਰਨ ਲਈ। ਇਹ ਵੀਹ ਸਾਲ ਤੋਂ ਮੰਦਿਰ ਜਿਹੜਾ ਅੱਜ ਵੀਹਵੀਂ ਸ਼ੋਭਾ ਯਾਤਰਾ ਬਾਜ਼ਾਰ ਪੰਜ ਪੀਰ ਜੈ ਸ਼ੰਕਰ ਮੰਦਿਰ ਤੋਂ ਚੱਲ ਰਹੀ ਹੈ, ਜਿਹਦਾ ਕਿ ਉਦਘਾਟਨ ਪਦਮ ਸ਼੍ਰੀ ਵਿਜੇ ਚੋਪੜਾ ਜੀ ਆ ਕੇ ਕਰਦੇ ਨੇ। ਅਸੀਂ ਸਾਰੇ ਜਿੰਨੇ ਮੇਰੇ ਭਰਾ ਨੇ, ਜਿੰਨੇ ਮੇਰੇ ਪੋਲੀਟੀਕਲ ਬੰਦੇ ਨੇ, ਜਿੰਨਾ ਪੁਲਿਸ ਪ੍ਰਸ਼ਾਸਨ ਹੈ, ਮੈਂ ਸਾਰਿਆਂ ਦਾ ਆਇਆਂ ਦਾ welcome ਕਰਦਾ ਜਿਨ੍ਹਾਂ ਨੇ ਆ ਕੇ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਬਣਾਇਆ ਔਰ ਹਰ ਸਾਲ ਇਸੇ ਤਰ੍ਹਾਂ ਹੀ ਮੇਰੇ ਭਰਾ ਸੇਵਾ ਕਰਦੇ ਰਹਿਣ। ਅਸੀਂ ਬਾਜ਼ਾਰ ਪੰਜ ਪੀਰ ਐਸੋਸੀਏਸ਼ਨ ਵੱਲੋਂ ਸਾਰੇ ਭਰਾਵਾਂ ਦਾ, ਮੀਡੀਆ ਵਾਲਿਆਂ ਦਾ, ਜਿੰਨੇ ਇਸ ਸੇਵਾ ਯਾਤਰਾ ਵਿੱਚ ਸੇਵਾ ਕਰ ਰਹੇ ਨੇ, ਸਭ ਦਾ welcome ਕਰਦੇ ਹਾਂ ਔਰ ਹਾਰਦਿਕ ਸਵਾਗਤ ਕਰਦੇ ਹਾਂ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਬਾਲਾ ਜੀ ਦੇ ਸਰੂਪ, ਖਾਟੂ ਸ਼ਾਮ ਜੀ ਦੇ ਸਰੂਪ, ਮਾਂ ਕਾਲਕਾ ਜੀ ਦੇ ਸਰੂਪ, ਭੋਲੇ ਸ਼ੰਕਰ ਜੀ ਦੇ ਸਰੂਪ ਔਰ ਅਲੱਗ-ਅਲੱਗ ਦੇਖਣ ਵਾਲੇ ਜਿਹੜੇ ਕਿ ਦਿੱਲੀੋਂ, ਕੋਈ ਕਿੱਥੋਂ, ਬਾਹਰੋਂ ਬਾਹਰੋਂ ਵਿਦੇਸ਼ਾਂ ਤੋਂ ਵੀ ਆ ਕੇ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਬਣਾਉਂਦੇ ਨੇ, ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ। ਔਰ ਬਾਜ਼ਾਰ ਪੰਜ ਪੀਰ ਜੈ ਸ਼ੰਕਰ ਮੰਦਰ ਖਾਸ ਕਰਕੇ ਜਿਹੜਾ ਮੀਡੀਆ ਰਿਕਵਰੀ ਕਰਦਾ ਆ ਕੇ, ਉਹਨਾਂ ਦਾ ਵੀ ਹਾਰਦਿਕ ਸਵਾਗਤ।
ਮੈਂ ਦੇਖਦਾ ਹਰ ਸਾਲ ਅੱਗੇ ਨਾਲੋਂ ਵੱਧਦੀ ਜਾ ਰਹੀ ਹੈ ਸ਼ੋਭਾ ਯਾਤਰਾ। ਅੱਜ ਵੀਹਵਾਂ ਸਾਲ ਹੈ, ਹੌਲੀ ਹੌਲੀ ਕਿਹੜੀ ਸ਼ੋਭਾ ਯਾਤਰਾ ਦਾ ਇੰਤਜ਼ਾਰ ਹੈ ਕਿਹੜੇ ਵੱਧਦੇ ਜਾ ਰਿਹਾ, ਸੰਗਤ ਦੇ ਵਿੱਚ ਕਿਹੜਾ ਸ਼ਾਨ।
ਮੈਂ ਇਹ ਚੀਜ਼ ਨੂੰ ਕਹਿ ਰਿਹਾ, ਇਹ ਸ਼ੋਭਾ ਯਾਤਰਾ ਕਰੋਨਾ ਦੇ ਵਿੱਚ ਵੀ ਭੋਲੇ ਸ਼ੰਕਰ ਨੇ ਆਪਣੀ ਕੱਢੀ ਹੈ ਔਰ ਭੋਲੇ ਸ਼ੰਕਰ ਦੀ ਕਿਰਪਾ ਰਵੇ, ਹਰ ਸਾਲ ਚੜ੍ਹਦੀ ਕਲਾ ਮਹਾਰਾਜ ਬਖਸ਼ਦੇ ਹੈ, ਚੜ੍ਹਦੀਆਂ ਕਲਾ ਬਖਸ਼ੀ ਰੱਖੇ। ਔਰ ਮੈਂ ਇੰਨਾ ਹੀ ਕਹਿੰਦਾ ਹੋਇਆ, ਬਾਜ਼ਾਰ ਪੰਜ ਪੀਰ ਜੈ ਸ਼ੰਕਰ ਮੰਦਰ ਵੱਲੋਂ ਜਿੰਨੇ ਮੇਰੇ ਭਰਾ ਨੇ, ਸਭ ਦਾ ਆਏ ਦਾ welcome ਕਰਦੇ ਆ, ਚਾਹੇ ਉਹ ਰਾਜਨੀਤਿਕ ਵਾਲੇ ਨੇ, ਚਾਹੇ ਉਹ ਪੋਲੀਟੀਕਲ ਬੰਦੇ ਨੇ, ਚਾਹੇ ਉਹ ਮੀਡੀਆ ਵਾਲੇ ਨੇ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਮੈਂ ਸਾਰਿਆਂ ਦਾ ਆਇਆਂ ਦਾ welcome ਕਰਦਾ ਜੈ ਸ਼ੰਕਰ ਮੰਦਰ ਵੱਲੋਂ। ਬੋਲੋ ਸ਼ੰਕਰ ਭਗਵਾਨ ਕੀ ਜੈ।
ਬੇਦੀ ਸਾਹਿਬ, ਹਰ ਸਾਲ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਸ਼ੋਭਾ ਯਾਤਰਾ ਕਿਹੜੀ ਹੈ ਕੱਢਦੀ ਜਾ ਰਹੇ ਨੇ, ਦਿਨੋਂ ਦਿਨ ਕਿਹੜੀ ਸ਼ੋਭਾ ਯਾਤਰਾ ਵੱਧਦੀ ਜਾ ਰਹੀ ਹੈ।
ਜੈ ਸ਼ੰਕਰ ਮੰਦਰ ਪੰਜ ਪੀਰ ਬਾਜ਼ਾਰ ਐਸੋਸੀਏਸ਼ਨ ਵੱਲੋਂ ਜੋ ਸ਼ਿਵਰਾਤਰੀ ਦੇ ਸਬੰਧ ਦੇ ਵਿੱਚ ਭੋਲੇ ਸ਼ੰਕਰ ਮਹਾਰਾਜ ਆਪ ਸੇਵਾ ਲੈ ਕੇ ਪੰਜ ਪੀਰ ਬਾਜ਼ਾਰ ਐਸੋਸੀਏਸ਼ਨ ਕੋਲੋਂ ਹਰ ਸਾਲ ਸ਼ੋਭਾ ਯਾਤਰਾ ਦਾ ਕੱਢਣ ਦਾ ਬਲ, ਬੁੱਧੀ ਤੇ ਹਿੰਮਤ ਬਖਸ਼ੇ ਹਨ। ਪਹਿਲਾਂ ਤੇ ਭੋਲੇ ਸ਼ੰਕਰ ਮਹਾਰਾਜ ਦਾ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਔਰ ਰਹਿੰਦੇ ਸਵਾਸਾਂ ਤੱਕ ਮਾਲਕ ਅੱਗੇ ਅਰਦਾਸ ਹੈ, ਉਹ ਇਹ ਸੇਵਾ ਲੈਂਦੇ ਰਹਿਣ। ਇਸ ਸ਼ੋਭਾ ਯਾਤਰਾ ਦੇ ਵਿੱਚ ਜਿਸ ਵੀ ਕਿਸੇ ਨੇ ਤਨ ਮਨ ਧਨ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਸੇਵਾ ਕੀਤੀ ਹੈ, ਚਾਹੇ ਉਹ ਮੀਡੀਆ ਕਰਮਚਾਰੀ ਹੈ, ਚਾਹੇ ਪੁਲਿਸ ਕਰਮਚਾਰੀ ਹੈ, ਜਾਂ ਜਿਹੜੇ ਸਰੂਪ ਬਣੇ ਹਨ, ਜਾਂ ਮੰਦਿਰ ਦੇ ਵਿੱਚ ਕਿਸੇ ਨੇ ਵੀ ਹਰ ਤਰ੍ਹਾਂ ਦੀ ਲੰਗਰ ਲਾਏ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜ ਪੀਰ ਬਾਜ਼ਾਰ ਐਸੋਸੀਏਸ਼ਨ ਨੂੰ ਪਦਮ ਸ਼੍ਰੀ ਵਿਜੇ ਚੋਪੜਾ ਜੀ ਦਾ, ਅਵਿਨਾਸ਼ ਚੋਪੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਸ਼ੋਭਾ ਯਾਤਰਾ ਦੇ ਵਿੱਚ ਆ ਕੇ ਸ਼ੁਰੂਆਤ ਕਰਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਿਆ ਅਸੀਂ ਤੇ ਗੱਲਬਾਤ ਕੀਤੀ ਗਈ ਹੈ ਪੰਜ ਪੀਰ ਐਸੋਸੀਏਸ਼ਨ ਦੇ ਨਾਲ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਸਰੂਪ ਕਿਹੜੇ ਆ ਭੋਲੇ ਸ਼ੰਕਰ ਦੇ, ਖਾਟੂ ਸ਼ਾਮ ਦੇ, ਇਹ ਜੋ ਹੈ ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ mahashivratri ਨੂੰ ਲੈ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਬੜੀ ਧੂਮਧਾਮ ਨਾਲ ਕਿਹੜੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਕਿਹੜੀ ਸ਼ੁਰੂਆਤ ਹੋ ਚੁੱਕੀ ਹੈ, ਪਿਛਲੇ ਵੀਹ ਸਾਲ ਤੋਂ ਕਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਜਿਸ ਦੇ ਵਿੱਚ mahashivratri ਨੂੰ ਲੈ ਕੇ ਜੈ ਸ਼ੰਕਰ ਮੰਦਿਰ ਪੰਜ ਪੀਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਜੋ ਸ਼ੋਭਾ ਯਾਤਰਾ ਦੇ ਵਿੱਚ ਲੋਕ ਹਿੱਸਾ ਪਾਉਂਦੇ ਨੇ, ਸਵਾਗਤਮ ਕਰਦੇ ਨੇ, ਫੁੱਲਾਂ ਦੀ ਵਰਸ਼ਾ ਕਰਦੇ ਨੇ, ਜਿਸ ਦੇ ਵਿੱਚ ਖਾਟੂ ਸ਼ਾਮ ਦੇ ਸਰੂਪ, ਭੋਲੇ ਸ਼ੰਕਰ ਦੇ ਸਰੂਪ, ਅਲੱਗ-ਅਲੱਗ ਸਰੂਪ ਜਿਹੜੇ ਤੁਹਾਨੂੰ ਦੱਸ ਦਈਏ ਬਾਲਾ ਜੀ ਦੇ ਸਰੂਪ ਜੋ ਰੱਖੇ ਹੋਏ ਨੇ, ਹਰ ਹਰ ਤਰ੍ਹਾਂ ਦੇ ਜਿਹੜੇ ਸਰੂਪ ਹੈ ਜੋ ਹਰ ਸ਼ੋਭਾ ਯਾਤਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾ ਜੋ mahashivratri ਨੂੰ ਲੈ ਕੇ ਜੋ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਜਿਸ ਦੇ ਸੰਬੰਧ ਵਿੱਚ ਅੱਜ ਜਲੰਧਰ ਦੇ ਪੰਜ ਪੀਰ ਤੋਂ ਸਟਾਰਟ ਹੋ ਕੇ ਜਲੰਧਰ ਦੇ ਅਲੱਗ-ਅਲੱਗ ਬਾਜ਼ਾਰਾਂ ਤੋਂ ਹੁੰਦੇ ਪੰਜ ਪੀਰ ਮਹਾਸ਼ੰਕਰ ਮੰਦਿਰ ਦੇ ਵਿੱਚ ਸਮਾਪਤ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।